1 ਮਿੰਟ ਦੇ ਵਿੱਚ ਇੱਕ ਗੱਠ ਬੰਨ੍ਹ ਦਿੰਦੀ ਇਹ ਮਸ਼ੀਨ ਤੇ 1 ਘੰਟੇ ਦੇ ਵਿੱਚ ਕਰੀਬਨ 70 ਗੱਠਾਂ ਬੰਨ੍ਹ ਦਿੰਦੀ ਇਹ ਮਸ਼ੀਨ ਬਾਈਆਂ ਦੀ ਜਾਣਕਾਰੀ ਦੇ ਅਨੁਸਾਰ। ਤੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਖਾਸੀਅਤ ਇਹਦੀ, ਕਿਤੇ ਮਰਜ਼ੀ ਲਿਜਾ ਸਕਦੇ ਹੋ ਤੁਸੀਂ, ਆਪਣਾ ਟਰੈਕਟਰ ਮਗਰ ਪਾ ਕੇ ਇਹਨੂੰ ਖੇਤ ਲਿਜਾ ਸਕਦੇ, ਜਿੱਥੇ ਜੀਅ ਕਰਦਾ ਤੁਹਾਡਾ ਉੱਥੇ ਤੁਸੀਂ ਗੱਠਾਂ ਬਣਾ ਸਕਦੇ ਹੋ। ਤੂੜੀ ਦੀਆਂ ਗੱਠਾਂ ਬਣਾਉਂਦੀ ਹੈ ਬਹੁਤ ਵਧੀਆ। 40 ਤੋਂ ਲੈ ਕੇ 50-60 ਕਿੱਲੋ ਦੇ ਕਰੀਬ ਇਹ ਜਿਹੜੀ ਇੱਕ ਗੱਠ ਦਾ ਵਜ਼ਨ ਹੁੰਦਾ ਗਾ। ਤੇ ਇੱਕ ਉੱਪਰ ਇਹ ਕੱਪੜਾ ਵਲੇਟਦੀ ਨਾਲ ਦੀ ਨਾਲ ਇਹ। ਤੇ 55 HP ਦਾ ਟਰੈਕਟਰ ਜਿਹੜਾ ਜਿਹਨੂੰ ਚਲਾਉਂਦਾ ਹੈਗਾ। ਤੇ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਜਿਹੜੀ ਇਹਦੀ ਤੂੜੀ ਆ ਉਹ ਵੀ ਦੱਸ ਦਿੰਦੇ ਤੁਹਾਨੂੰ, ਜਿਹੜਾ ਪੰਜਾਬ ਦਾ ਰੇਟ ਆ ਤੂੜੀ ਦਾ, ਉਸ ਤੋਂ ਦੁੱਗਣੇ ਰੇਟ ਦੇ ਉੱਪਰ ਗੁਜਰਾਤ ਵਾਲੇ ਏਰੀਏ ਦੇ ਵਿੱਚ ਜਾਂਦੀ ਹੈ, ਟਰੇਲਰਾਂ ਦੇ ਉੱਪਰ ਜਾਂਦੀ ਹੈਗੀ। ਸਪੈਸ਼ਲ ਟਰੇਲਰ ਆਉਂਦੇ ਆ ਇਹਦੇ ਵਾਸਤੇ, 18 ਟਾਇਰੀ ਟਰਾਲੇ, ਉਹ ਮਿਲ ਜਾਂਦੇ ਕਿਰਾਏ ਤੇ। ਤੁਸੀਂ ਉਹ ਲੋਡ ਕਰਕੇ ਲਿਜਾ ਸਕਦੇ ਹੋ ਤੇ ਉੱਥੇ ਚੰਗੇ ਰੇਟ ਦੇ ਵਿੱਚ ਤੁਹਾਡੀ ਜਿਹੜੀ ਤੂੜੀ ਆ, ਵਧੀਆ ਬਿਜ਼ਨਸ ਜਿਹੜਾ ਚੱਲ ਸਕਦਾ। ਬਾਕੀ 18 ਲੱਖ ਰੁਪਏ ਦੀ ਇਹ ਜਿਹੜੀ ਮਸ਼ੀਨ ਹੈਗੀ ਗੱਠਾਂ ਵਾਲੀ। ਦੂਜੇ ਨੰਬਰ ਤੇ ਇਹਦੇ ਵਾਸਤੇ ਜਿਹੜਾ ਇੱਕ ਲੋਡਰ ਚਾਹੀਦਾ, ਸਪੈਸ਼ਲ ਤੂੜੀ ਵਾਲਾ ਲੋਡਰ ਆਉਂਦਾ ਹੈਗਾ, 10-11 ਲੱਖ ਦੇ ਵਿੱਚ ਸਾਰਾ ਉਹ ਬਣ ਜਾਂਦਾ ਸਣੇ ਟਰੈਕਟਰ। ਤੇ ਉਹ ਦੋ ਚੀਜ਼ਾਂ ਚਾਹੀਦੀਆਂ ਹੈਗੀਆਂ, ਰੱਖ ਲਓ ਵੀ 30 ਕੁ ਲੱਖ ਰੁਪਏ ਦੇ ਵਿੱਚ ਤੁਹਾਡਾ ਕੰਮ ਚੱਲ ਸਕਦਾ। ਲੇਬਰ ਦੀ ਕੋਈ ਬਾਹਲੀ ਲੋੜ ਨਹੀਂ ਹੈਗੀ, ਚਾਰ ਕੁ ਬੰਦੇ ਇਹਦੇ ਵਿੱਚ ਵਾਧੂ ਰਹਿੰਦੇ ਆ। ਇੱਕ ਰੱਖ ਲਓ ਆਪਣਾ ਗੱਠਾਂ ਜਿਹੜੀ ਉਹ ਪਾਉਂਦਾ ਹੈਗਾ ਗਾ, ਤੂੜੀ ਪਾਉਂਦਾ ਹੈਗਾ ਲੋਡਰ ਦੇ ਨਾਲ, ਤੇ ਦੂਜੇ ਨੰਬਰ ਤੇ ਜਿਹੜੀ ਆਹ ਗੱਠਾਂ ਪਈਆਂ ਹੋਈਆਂ, ਇਹਨਾਂ ਨੂੰ ਬਸ ਸੈੱਟ ਕਰਕੇ ਲਾਉਣਾ, ਕੋਈ ਬਾਹਲਾ ਵਜ਼ਨ ਨਹੀਂ ਹੈਗਾ ਗੱਠਾਂ ਦੇ ਵਿੱਚ। ਤੇ ਨਾਲ ਦੀ ਨਾਲ ਜਦੋਂ ਇੱਕ ਟਰਾਲਾ ਹੋ ਜਾਂਦਾ ਪੂਰਾ, ਸ਼ਾਮ ਤੱਕ ਰੱਖ ਲਓ ਤੁਸੀਂ ਇਹ ਵੀ 200 ਤੋਂ ਲੈ ਕੇ 250 ਦੇ ਕਰੀਬ ਜਿਹੜਾ ਇਹ ਕੱਢ ਦਿੰਦੀ ਹੈਗੀ ਆ। ਆਹ ਗੱਠਾਂ ਜਿਹੜੀਆਂ ਹੈਗੀਆਂ, 200 ਤੋਂ ਲੈ ਕੇ 250 ਕੁਆਂਟਲ ਦੇ ਕਰੀਬ ਜਿਹੜੀਆਂ ਗੱਠਾਂ ਇਹ ਬਣਾ ਦਿੰਦੀ ਹੈਗੀ ਆ। ਤੇ ਦੂਜੇ ਨੰਬਰ ਤੇ ਗੱਲ ਕਰੀਏ ਤੇਲ ਖਪਤ ਦੀ, ਤਾਂ ਆਥਣ ਤੱਕ ਰੱਖ ਲਓ ਵੀ ਤੁਸੀਂ 2000 ਰੁਪਏ ਦਾ ਸਾਰਾ ਇਹ ਤੇਲ ਖਾਂਦੀ ਹੈਗੀ। ਮੰਨ ਲਓ 10 ਤੋਂ 15 ਰੁਪਏ ਇੱਕ ਕੁਆਂਟਲ ਨੂੰ ਜਿਹੜਾ ਡੀਜ਼ਲ ਦਾ ਖਰਚਾ ਪੈਂਦਾ, ਇਹ ਮਸ਼ੀਨ ਚੱਲਦੀ ਜਿਹੜੀ। ਤੇ ਬਾਕੀ ਗੱਲ ਕਰੀਏ ਜਿਹੜਾ ਆਹ ਕੱਪੜੇ ਦੀ ਆਪਾਂ ਕੀਮਤ ਜਿਹੜੀ ਆ ਉੱਤੇ ਵਲੇਟਦੀ ਹੈਗੀ ਗੱਠਾਂ ਦੇ ਉੱਪਰ, ਇਹ 35 ਕੁ ਰੁਪਈਏ ਜਿਹੜਾ ਆਪਾਂ ਨੂੰ ਪੈਂਦਾ ਹੈਗਾ ਕੁਆਂਟਲ ਦੇ ਮਗਰ ਰੱਖ ਲਓ ਤੁਸੀਂ। ਗੱਠਾਂ ਦੇ ਮੰਨ ਲਓ ਵੀ 10 ਕੁ ਰੁਪਈਏ, 15 ਕੁ ਰੁਪਈਏ ਦੇ ਕਰੀਬ ਇੱਕ ਗੱਠ ਦੇ ਜਿਹੜਾ ਕੱਪੜਾ ਇਹ ਲੱਗਦਾ ਹੈਗਾ। ਬਾਕੀ ਨੰਬਰ ਜਿਹੜੇ ਤੁਹਾਡੇ ਸਾਹਮਣੇ ਆ ਲਿਖੇ ਹੋਏ ਆ ਮਸ਼ੀਨ ਦੇ, ਜੇ ਕਿ ਤੁਸੀਂ ਇੰਟਰਸਟਡ ਹੋ ਇਸ ਕੰਮ ਦੇ ਵਿੱਚ, ਤੁਹਾਨੂੰ ਕਿਵੇਂ ਲੱਗਿਆ, ਤਾਂ ਤੁਸੀਂ ਇਹ ਜਿਹੜੀ ਮਸ਼ੀਨ ਆ ਉਹ ਇਹਨਾਂ ਤੋਂ ਮੰਗਵਾ ਸਕਦੇ ਹੋ, ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਹਾਈਪਰ ਕੰਪਨੀ ਦੀ ਹੈਗੀ ਆ। ਬਾਕੀ ਸਾਰੀਆਂ ਸੈਟਿੰਗਾਂ ਤੁਹਾਡੇ ਸਾਹਮਣੇ ਇੱਥੇ ਦਿੱਤੀਆਂ ਹੋਈਆਂ, ਗੱਠ ਕਿੰਨੇ ਵਜ਼ਨ ਦੀ ਕਰਨੀ ਆ, ਚੌੜੀ ਭੀੜੀ ਕਰਨੀ, ਸਾਰੀ ਜਾਣਕਾਰੀ ਇੱਥੋਂ ਤੁਸੀਂ ਸੈਟਿੰਗ ਕਰ ਸਕਦੇ ਹੋ, ਤੁਹਾਨੂੰ ਦੱਸ ਵੀ ਦੇਣਗੇ ਉਹ। ਤੇ ਬਾਕੀ ਸਭ ਤੋਂ ਵੱਡੀ ਖਾਸੀਅਤ ਕਿ ਤੁਸੀਂ ਕਿਤੇ ਵੀ ਲਿਜਾ ਸਕਦੇ ਹੋ ਇਹਨੂੰ ਖੇਤ ਦੇ ਵਿੱਚ ਟਰੈਕਟਰ ਮਗਰ ਪਾ ਕੇ, ਤੇ ਇੱਕ ਥਾਂ ਫਿੱਟ ਕਰਨ ਦੀ ਕੋਈ ਲੋੜ ਨਹੀਂ, ਬਹੁਤ ਆਸਾਨੀ ਦੇ ਨਾਲ ਜਿਹੜਾ ਇਹ ਬਿਜ਼ਨਸ ਸਟਾਰਟ ਕੀਤਾ ਜਾ ਸਕਦਾ ਹੈਗਾ ਗਾ।